ਜੇ ਇੱਥੇ ਆਪਾਂ ਬੈਠੇ ਹਾਂ, ਆਪਣੀ ਜਿਹੜੀ ਸੋਚ ਹੈ ਜੇ ਸਿੱਖ ਵਾਲੀ ਹੈ ਤਾਂ ਸਾਧ ਸੰਗਤ ਜੀ ਆਪਣੀ ਸੋਚ ਹੈ ਜਿਹੜੀ ਉਹ ਰਾਜਨੀਤਿਕ ਤੌਰ ਤੇ ਵੀ ਹੋਣੀ ਚਾਹੀਦੀ ਹੈ। ਉਹ ਕਿਉਂ ਹੋਣੀ ਚਾਹੀਦੀ ਹੈ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੱਥੇ ਖੜੇ ਹਾਂ ਤੇ ਆਪਾਂ ਨੂੰ ਟਾਰਗੇਟ ਕਰਨ ਵਾਲਾ ਕੌਣ ਹੈ। ਪ੍ਰਬੰਧਕ ਦਾ ਕੀ ਫਰਜ਼ ਬਣਦਾ ਹੈ, ਗ੍ਰੰਥੀ ਸਿੰਘ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਸਤਿਗੁਰਾਂ ਦੇ ਅਦਬ ਵਾਸਤੇ ਕੀ ਚੀਜ਼ ਜ਼ਰੂਰੀ ਹੈ। ਗ੍ਰੰਥੀ ਸਿੰਘ ਇਹ ਗੱਲ ਸਾਂਝੀ ਕਰੇਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਹੁਣ ਉੱਥੇ ਕਮੇਟੀ ਦਾ ਫਰਜ਼ ਹੈ ਜੋ ਗੱਲ ਸਾਂਝੀ ਕੀਤੀ ਗਈ ਹੈ ਉਹਦੇ ਉੱਤੇ ਪਹਿਰਾ ਦੇਣਾ। ਇਹ ਕਿ ਭਾਈ ਗੱਲ ਇੱਧਰ ਕੰਨ ਦੇ ਵਿੱਚ ਪਾਈ ਤੇ ਇੱਧਰੋਂ ਕੱਢ ਦਿੱਤੀ, ਇਹ ਕਮੇਟੀ ਦਾ ਮਤਲਬ ਨਹੀਂ। ਗੁਰੂ ਸਾਹਿਬ ਦੇ ਅਦਬ ਦੀ ਜਦੋਂ ਗੱਲ ਆਉਂਦੀ ਹੈ ਸਾਧ ਸੰਗਤ ਜੀ, ਜੇ ਕੋਈ ਪਿਓ ਦੀ ਦਾੜ੍ਹੀ ਪੁੱਟ ਦੇਵੇ ਤੇ ਸਾਧ ਸੰਗਤ ਜੀ ਪੁੱਤ ਵੇਖਦਾ ਰਵੇ ਤੇ ਸਾਧ ਸੰਗਤ ਜੀ ਉਸ ਤੋਂ ਬੰਦਾ ਮਰਿਆ ਚੰਗਾ ਹੈ। ਜੇਕਰ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਸਾਧ ਸੰਗਤ ਜੀ, ਜੇ ਕਿਤੇ ਸਮਾਂ ਮਿਲ ਜਾਵੇ ਮੌਕੇ ਤੇ ਹੀ ਸਾਧ ਸੰਗਤ ਜੀ ਸਾਰਾ ਕੁਝ ਨਿਪਟਾ ਦੇਣਾ ਚਾਹੀਦਾ। ਕਿਸੇ ਵੀ ਅਦਾਲਤ ਤੇ, ਕਿਸੇ ਵੀ ਸਾਧ ਸੰਗਤ ਜੀ ਕਾਨੂੰਨ ਤੇ ਕੋਈ ਹਿਸਾਬ ਕਿਤਾਬ ਨਹੀਂ ਹੈ ਹੁਣ, ਕਿਉਂਕਿ ਸਾਧ ਸੰਗਤ ਜੀ ਸਮਾਂ ਹੀ ਐਸਾ ਆ ਗਿਆ ਕਿ ਆਪਾਂ ਨੇ ਸਾਰਿਆਂ ਨੇ ਵੇਖਿਆ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੀ ਜਾਨ ਦੀ ਸੁਰੱਖਿਆ ਕੀਤੀ ਗਈ, ਸਿਕਿਉਰਿਟੀ ਮਿਲ ਗਈ। ਹੁਣ ਦੱਸੋ ਜੀ ਵੀ ਇਨਸਾਫ ਗੁਰੂ ਸਾਹਿਬ ਨੂੰ ਮਿਲਿਆ, ਸਿੱਖਾਂ ਨੂੰ ਮਿਲਿਆ ਜਾਂ ਬੇਅਦਬੀ ਕਰਨ ਵਾਲੇ ਨੂੰ ਮਿਲਿਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਵਿੱਚ ਜਿੰਨੇ ਵੀ ਗੁਰਮੁਖ ਪਿਆਰੀਆਂ ਸੰਗਤਾਂ ਪਹੁੰਚੀਆਂ ਹਨ, ਸਭ ਤੋਂ ਪਹਿਲਾਂ ਭਾਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀਆਂ ਨੇ ਇੱਕ ਗੱਲ ਕੀਤੀ ਹੈ ਸਿਸਟਮ ਦੀ। ਹੁਣ ਸਿਸਟਮ ਕੀ ਹੈ ਸਾਧ ਸੰਗਤ ਜੀ? ਜੇ ਇੱਥੇ ਆਪਾਂ ਬੈਠੇ ਹਾਂ, ਆਪਣੀ ਜਿਹੜੀ ਸੋਚ ਹੈ ਜੇ ਸਿੱਖ ਵਾਲੀ ਹੈ ਤਾਂ ਸਾਧ ਸੰਗਤ ਜੀ ਆਪਣੀ ਸੋਚ ਹੈ ਜਿਹੜੀ ਉਹ ਰਾਜਨੀਤਿਕ ਤੌਰ ਤੇ ਵੀ ਹੋਣੀ ਚਾਹੀਦੀ ਹੈ। ਉਹ ਕਿਉਂ ਹੋਣੀ ਚਾਹੀਦੀ ਹੈ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੱਥੇ ਖੜੇ ਹਾਂ ਤੇ ਆਪਾਂ ਨੂੰ ਟਾਰਗੇਟ ਕਰਨ ਵਾਲਾ ਕੌਣ ਹੈ। ਜੇ ਆਪਣੇ ਅੰਦਰ ਇਹ ਸੋਚ ਨਹੀਂ, ਆਪਾਂ ਸਮਝ ਨਹੀਂ ਸਕਾਂਗੇ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਨਾਲ ਕੀ ਵਾਪਰੇਗਾ। ਭਾਵ ਕਿ ਇੱਕ ਕਦਮ ਪੁੱਟਿਆ ਤਾਂ ਅਗਲਾ ਕਦਮ ਪੁੱਟਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਹਮਣੇ ਕੌਣ ਹੈ ਤੇ ਇਹਦਾ ਟਾਕਰਾ ਕਿਸ ਤਰੀਕੇ ਦੇ ਨਾਲ ਕਰਨਾ ਹੈ। ਨੁਕਤੇ ਦੀ ਗੱਲ ਹੈ। ਹੁਣ ਆਪਾਂ ਸਾਰੇ ਇੱਥੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠੇ ਹਾਂ। ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਓ, ਦਾਸ ਨੂੰ ਤਕਰੀਬਨ 34-35 ਸਾਲ ਇਸੇ ਸੇਵਾ ਦੇ ਵਿੱਚ, ਇਸੇ ਘਰ ਦੇ ਵਿੱਚ, ਸਤਿਗੁਰਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਸੇਵਾ ਨਿਭਾਉਂਦਿਆਂ ਹੋ ਗਿਆ, ਬਚਪਨ ਤੋਂ ਹੀ ਲੈ ਕੇ। ਸਾਧ ਸੰਗਤ ਜੀ ਬਹੁਤ ਕੁਛ ਵੇਖਿਆ ਜ਼ਿੰਦਗੀ ਦੇ ਵਿੱਚ, ਇਹ ਵੀ ਚੀਜ਼ਾਂ ਵੇਖੀਆਂ ਨੇ ਜਿਹੜੀ ਗੱਲ ਅਦਬ ਸਤਿਕਾਰ ਦੀ ਹੈ। ਜਦੋਂ ਕਿਤੇ ਵੀ ਕੋਈ ਵੀ ਗੁਰਮਤਾ ਹੁੰਦਾ ਹੈ, ਗੋਸ਼ਟ ਹੁੰਦੀ ਹੈ ਕਿਸੇ ਵੀ ਵਿਚਾਰ ਦੀ, ਕਿਸੇ ਵੀ ਨੁਕਤੇ ਨੂੰ ਲੈ ਕੇ, ਹੁਣ ਆਪਣੀ ਜਿਹੜੀ ਗੋਸ਼ਟ ਹੋ ਰਹੀ ਹੈ, ਇਹ ਹੈ ਸਤਿਗੁਰਾਂ ਦੇ ਪਾਵਨ ਪਵਿੱਤਰ ਸਤਿਕਾਰ ਨੂੰ ਬਹਾਲ ਕਰਨ ਦੀ, ਕਿ ਕਿਸ ਤਰ੍ਹਾਂ ਸਾਡਾ ਜਿਹੜਾ ਸਾਡੇ ਵਿੱਚ ਕਮੀਆਂ ਨੇ, ਕਿੱਥੇ ਕਮੀਆਂ ਨੇ, ਉਸ ਨੂੰ ਸਤਿਗੁਰਾਂ ਦੇ ਸਤਿਕਾਰ ਦੀ ਗੱਲ ਦਾਸ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹੈ। ਇੱਥੇ ਪ੍ਰਬੰਧਕ ਵੀਰ ਵੀ ਬੈਠੇ ਹਨ ਤੇ ਸਤਿਕਾਰਯੋਗ ਗ੍ਰੰਥੀ ਵੀਰ ਵੀ ਬੈਠੇ ਹਨ। ਗ੍ਰੰਥੀ ਸਿੰਘ ਦਾ ਕੀ ਫਰਜ਼ ਬਣਦਾ ਹੈ, ਉਹ ਉਹਨੂੰ ਸਮਝਣਾ ਪਏਗਾ। ਪ੍ਰਬੰਧਕ ਦਾ ਕੀ ਫਰਜ਼ ਬਣਦਾ ਹੈ, ਗ੍ਰੰਥੀ ਸਿੰਘ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਸਤਿਗੁਰਾਂ ਦੇ ਅਦਬ ਵਾਸਤੇ ਕੀ ਚੀਜ਼ ਜ਼ਰੂਰੀ ਹੈ, ਗ੍ਰੰਥੀ ਸਿੰਘ ਇਹ ਗੱਲ ਸਾਂਝੀ ਕਰੇਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਸਾਡੇ ਨਗਰ ਦੇ ਵਿੱਚੋਂ ਪ੍ਰਧਾਨ ਵੀ ਆਇਆ, ਗੁਰੂ ਘਰ ਦੇ ਖਜ਼ਾਨਚੀ ਵੀ ਆਏ। ਇਹ ਗੱਲ ਸਾਂਝੀ ਕਰਾਂਗੇ ਕਮੇਟੀ ਦੇ ਨਾਲ, ਗ੍ਰੰਥੀ ਸਾਂਝੀ ਕਰੇਗਾ। ਹੁਣ ਉੱਥੇ ਕਮੇਟੀ ਦਾ ਫਰਜ਼ ਹੈ ਜੋ ਗੱਲ ਸਾਂਝੀ ਕੀਤੀ ਗਈ ਹੈ ਉਹਦੇ ਉੱਤੇ ਪਹਿਰਾ ਦੇਣਾ, ਇਹ ਕਿ ਭਾਈ ਗੱਲ ਇੱਧਰ ਕੰਨ ਦੇ ਵਿੱਚ ਪਾਈ ਤੇ ਇੱਧਰੋਂ ਕੱਢ ਦਿੱਤੀ, ਇਹ ਕਮੇਟੀ ਦਾ ਮਤਲਬ ਨਹੀਂ। ਕਮੇਟੀ ਦਾ ਕੰਮ ਹੈ ਉਹਨੂੰ ਅਮਲ ਦੇ ਵਿੱਚ ਲੈ ਕੇ ਆਉਣਾ, ਦੂਰੋਂ ਨਜ਼ਰ ਦੁਸ਼ਮਣ ਤੇ ਬਣਾ ਕੇ ਰੱਖਣੀ। ਸਾਧ ਸੰਗਤ ਜੀ, ਜੇ ਆਪਾਂ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਜੀ ਇੱਕ ਸੰਤ ਬਣਾਇਆ ਤੇ ਸਾਧ ਸੰਗਤ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਸਿਪਾਹੀ ਵੀ ਬਣਾਇਆ ਹੈ। ਜੇ ਇਸ ਘਰ ਦੇ ਵਿੱਚ ਦੇਗ ਵਰਤਦੀ ਹੈ ਤਾਂ ਇੱਥੇ ਤੇਗ ਵੀ ਚੱਲਦੀ ਹੈ। ਆਪਾਂ ਅਰਦਾਸ ਦੇ ਵਿੱਚ ਹਰ ਰੋਜ਼ ਸਾਧ ਸੰਗਤ ਜੀ ਆਪਾਂ ਜ਼ਿਕਰ ਕਰਦੇ ਹਾਂ, ਦੇਗ ਚਲਾਈ ਤੇਗ ਵਾਹੀ, ਤੇਗ ਵੀ ਵਾਹੁਣੀ ਪੈਂਦੀ ਆ ਸਮਾਂ ਜਦੋਂ ਆ ਜਾਂਦਾ ਹੈ। ਪਰ ਸਾਧ ਸੰਗਤ ਜੀ ਧੰਨਵਾਦ ਹੈ ਸਾਧ ਸੰਗਤ ਜੀ ਇਹਨਾਂ ਵੀਰਾਂ ਦਾ, ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਹ ਉੱਦਮ ਉਪਰਾਲਾ ਕੀਤਾ ਹੈ। ਇਹ ਧਿਆਨ ਦੇਣ ਵਾਲੀ ਗੱਲ ਹੈ ਸਾਧ ਸੰਗਤ ਜੀ, ਕੇਵਲ ਸੁਣ ਕੇ ਇੱਥੋਂ ਚਲੇ ਗਏ ਉਹਦੇ ਨਾਲ ਗੱਲ ਨਹੀਂ ਬਣਨੀ। ਗੱਲ ਤਾਂ ਬਣੇਗੀ ਜੇਕਰ ਗੱਲ ਤੇ ਅਮਲ ਕੀਤਾ ਜਾਵੇਗਾ, ਆਲੇ ਦੁਆਲੇ ਕੀ ਹੋ ਰਿਹਾ ਹੈ ਧਿਆਨ ਰੱਖਿਆ ਜਾਵੇਗਾ। ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਹੈ, ਦਾਸ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹੈ। ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਿਕਾਰ ਕਿੰਨਾ ਕੁ ਕਰਨਾ ਹੈ, ਹਾਜ਼ਰ ਨਜ਼ਰ ਜਾਣਦਿਆਂ ਸਤਿਗੁਰਾਂ ਦਾ ਜਿਹੜਾ ਹੈ ਸਤਿਕਾਰ ਕਰਨਾ ਹੈ। ਕਮੇਟੀ ਦਾ ਫਰਜ਼ ਹੈ ਸਾਧ ਸੰਗਤ ਜੀ, ਆਪਾਂ ਪਹਿਲਾ ਵਿਚਾਰ ਪਹਿਲਾਂ ਵੀ ਦਾਸ ਬੋਲ ਕੇ ਹਟਿਆ ਵੀ ਉਹ ਤੇ ਅਮਲ ਕਰਨਾ ਵੀ ਗ੍ਰੰਥੀ ਸਿੰਘ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਗੁਰੂ ਸਾਹਿਬ ਦੇ ਅਦਬ ਦੀ ਜਦੋਂ ਗੱਲ ਆਉਂਦੀ ਹੈ ਸਾਧ ਸੰਗਤ ਜੀ, ਜੇ ਕੋਈ ਪਿਓ ਦੀ ਦਾੜ੍ਹੀ ਪੁੱਟ ਦੇਵੇ ਤੇ ਸਾਧ ਸੰਗਤ ਜੀ ਪੁੱਤ ਵੇਖਦਾ ਰਵੇ ਤੇ ਸਾਧ ਸੰਗਤ ਜੀ ਉਸ ਤੋਂ ਬੰਦਾ ਮਰਿਆ ਚੰਗਾ ਹੈ।
ਜੇਕਰ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਸਾਧ ਸੰਗਤ ਜੀ, ਜੇ ਕਿਤੇ ਸਮਾਂ ਮਿਲ ਜਾਵੇ ਮੌਕੇ ਤੇ ਹੀ ਸਾਧ ਸੰਗਤ ਜੀ ਸਾਰਾ ਕੁਝ ਨਿਪਟਾ ਦੇਣਾ ਚਾਹੀਦਾ। ਕਿਸੇ ਵੀ ਅਦਾਲਤ ਤੇ, ਕਿਸੇ ਵੀ ਸਾਧ ਸੰਗਤ ਜੀ ਕਾਨੂੰਨ ਤੇ ਕੋਈ ਹਿਸਾਬ ਕਿਤਾਬ ਨਹੀਂ ਹੈ ਹੁਣ, ਕਿਉਂਕਿ ਸਾਧ ਸੰਗਤ ਜੀ ਸਮਾਂ ਹੀ ਐਸਾ ਆ ਗਿਆ, ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ। ਇਹ ਆਪਾਂ ਨੇ ਸਾਰਿਆਂ ਨੇ ਵੇਖਿਆ, ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੀ ਜਾਨ ਦੀ ਸੁਰੱਖਿਆ ਕੀਤੀ ਗਈ, ਸਿਕਿਉਰਿਟੀ ਮਿਲ ਗਈ। ਹੁਣ ਦੱਸੋ ਜੀ ਵੀ ਇਨਸਾਫ ਗੁਰੂ ਸਾਹਿਬ ਨੂੰ ਮਿਲਿਆ, ਸਿੱਖਾਂ ਨੂੰ ਮਿਲਿਆ ਜਾਂ ਬੇਅਦਬੀ ਕਰਨ ਵਾਲੇ ਨੂੰ ਮਿਲਿਆ ਹੈ? ਇਸ ਕਰਕੇ ਸਾਧ ਸੰਗਤ ਜੀ ਸਾਨੂੰ ਜੇ ਕਿਤੇ ਨੀਵੇਂ ਹੋਣ ਦਾ ਸਾਧ ਸੰਗਤ ਜੀ ਸਮਾਂ ਬਣੇ ਤੇ ਨੀਵੇਂ ਵੀ ਹੋ ਜਾਣਾ ਚਾਹੀਦਾ ਹੈ, ਪਰ ਜੇ ਕਿਤੇ ਸਾਧ ਸੰਗਤ ਜੀ ਮੂਹਰੋਂ ਚੜ੍ਹ ਕੇ ਆਉਂਦਾ ਹੈ ਤੇ ਤੇਗ ਨੂੰ ਹੱਥ ਪਾ ਕੇ ਸਾਧ ਸੰਗਤ ਜੀ ਸੋਧਾ ਲਾਉਣ ਦਾ ਵੀ ਹਿਸਾਬ ਕਿਤਾਬ ਸਿੱਖ ਲੈਣਾ ਚਾਹੀਦਾ ਹੈ। ਕਿਉਂਕਿ ਗੁਰਮੁਖ ਪਿਆਰਿਓ, ਸਾਰੇ ਸੂਝਵਾਨ ਹੋ, ਬਹੁਤਾ ਝੁਕਿਆਂ ਵੀ ਇਹ ਕਹਿੰਦੇ ਜੇ ਜ਼ਿਆਦਾ ਝੁਕ ਜੇ ਨਾ ਮਨੁੱਖ ਦੀ ਪੱਗ ਸਿਰ ਤੋਂ ਲਹਿ ਕੇ ਡਿੱਗ ਜਾਵੇ ਫਿਰ ਵੀ ਕੋਈ ਫਾਇਦਾ ਨਹੀਂ। ਇਸ ਕਰਕੇ ਥੋੜ੍ਹਾ ਜਿਹਾ ਸਾਧ ਸੰਗਤ ਜੀ ਹੋ ਸਕਦਾ ਹੈ ਮੈਂ ਆਪਣੀ ਭਾਵਨਾ ਦੇ ਵਿੱਚ ਬੈਠ ਕੇ ਕੋਈ ਗਰਮ ਖਿਆਲੀ ਗੱਲ ਕੀਤੀ ਹੋਵੇ ਸਾਧ ਸੰਗਤ ਜੀ, ਪਰ ਮੈਂ ਇਸ ਤੋਂ ਸਾਧ ਸੰਗਤ ਜੀ ਮੁਨਕਰ ਨਹੀਂ ਹੋ ਸਕਦਾ, ਕਿਉਂਕਿ ਜੋ ਮਨ ਦੇ ਵਿੱਚ ਗੱਲ ਹੁੰਦੀ ਹੈ ਗੁਰੂ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਬੰਦੇ ਨੂੰ ਝੂਠ ਕਦੇ ਨਹੀਂ ਬੋਲਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਇੱਕੋ ਹੀ ਅਰਦਾਸ ਕਰਿਓ, ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਏਕਤਾ, ਇਤਫਾਕ ਅਤੇ ਜਥੇਬੰਦੀ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਸੋ ਵਾਧ ਘਾਟ ਕੋਈ ਸ਼ਬਦ ਬੋਲਿਆ ਗਿਆ ਹੋਵੇ, ਦਾਸ ਖਿਮਾ ਦਾ ਜਾਚਕ ਹੈ। ਆਪ ਜੀ ਸਭ ਸੰਗਤਾਂ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਹਨ। ਸਤਿਗੁਰੂ ਜੀ ਕਿਰਪਾ ਕਰਨ ਸਭ ਨੂੰ ਸਤਿਗੁਰਾਂ ਦਾ ਪਾਵਨ ਪਵਿੱਤਰ ਸਤਿਕਾਰ ਬਹਾਲ ਕਰਨ ਦਾ ਬਲ ਉਦਮ ਉਪਰਾਲੇ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।